ਦੇਖੋ, ਇਹ ਬਹੁਤ ਵੱਡਾ ਘਾਟਾ ਜਿਹੜਾ ਸਾਡਾ ਰੰਗਲਾ ਵੀਰ ਸਾਨੂੰ ਵਿਛੋੜਾ ਦੇ ਕੇ ਗਿਆ ਵਾ, ਇਹ ਬਹੁਤ ਵੱਡਾ ਘਾਟਾ ਵਾ।
ਥੱਲੇ ਕਰ ਲਓ ਮਾਈਕ।
ਇਹ ਘਾਟਾ ਪੂਰਾ ਨਹੀਂ ਹੋ ਸਕਦਾ। ਇਹ ਘਾਟੇ ਦੀ ਕਮੀ ਆ ਜਿਹੜੀ, ਇਹ ਹਮੇਸ਼ਾ ਲੁਧਿਆਣਾ ਵਾਸੀਆਂ ਨੂੰ, ਪਰਿਵਾਰ ਨੂੰ ਤਾਂ ਹੋਣੀ ਹੋਣੀ ਆ, ਇਹ ਲੁਧਿਆਣਾ ਵਾਸੀਆਂ ਨੂੰ ਔਰ ਸਾਡੇ ਨਾਲ ਕਲੀਗ ਸਾਡਾ ਵੀਰ ਸਾਨੂੰ ਵਿਛੋੜਾ ਦੇ ਕੇ ਗਿਆ ਵਾ, ਇਹ ਬਹੁਤ ਵੱਡਾ ਘਾਟਾ ਵਾ।
ਕਰ ਲੋ ਯਾਰ।
ਸਮਾਜਿਕ ਤੌਰ ਦੇ ਉੱਤੇ ਸਹੀ ਪੁੱਛੋ ਪੰਜਾਬੀ 'ਚ ਤਾਂ ਬਹੁਤ ਵੱਡਾ ਘਾਟਾ, ਇਹ ਪੂਰਾ ਨਹੀਂ ਹੋ ਸਕਦਾ।
ਤੁਹਾਡੇ ਨਾਲ ਇੱਕ ਅ, ਯਾਰੀ ਦੋਸਤੀ ਵੀ ਰਹੀ ਹੈ, ਕਿਸੇ ਤੇ ਅ, ਬੜਾ ਇੱਕ ਦੂਜੇ ਨਾਲ ਮਜ਼ਾਕ ਵੀ ਤੁਹਾਡਾ ਚੱਲਦਾ ਸੀ।
ਯਾਰੀ ਦੋਸਤੀ ਦੀ ਚਾਲੀ ਸਾਲ ਐਮਐਲਏਆਂ ਤੋਂ ਪਹਿਲਾਂ ਦੇ ਹੀ ਅਸੀਂ ਇੱਕ ਦੂਜੇ ਦੇ ਨਾਲ ਅ, ਭਾਈ ਸੀਗੇ ਔਰ ਹੁਣ ਵੀ ਸੀਗੇ, ਔਰ ਹੁਣ ਸਾਡੇ ਭਾਈ ਦਾ ਹੀ ਵਿਛੋੜਾ ਹੋਇਆ ਵਾ। ਪਰ ਕੀਤਾ ਕੀ ਜਾਵੇ, ਇਹ ਚੀਜ਼ਾਂ ਅੱਗੇ ਜ਼ੋਰ ਨਹੀਂ। ਪਰਮਾਤਮਾ ਨੂੰ ਜੋ ਭਾਣਾ ਵਾ ਉਹਦਾ, ਉਹ ਮੰਨਿਆ ਹੀ ਆ, ਉਹ ਮੰਨਣਾ ਹੀ ਪੈਣਾ ਵਾ।
ਗੋਗੀ ਹਮੇਸ਼ਾ ਕਹਿੰਦਾ ਤੇ ਪੰਜਾਬ ਦੇ ਬਾਨਵੇਂ ਹੀਰੇ ਅਸੀਂ ਹੈਗੇ ਆ, ਇਕੱਠੇ ਕੰਮ ਕਰਦੇ ਆ, ਵਧੀਆ ਪੰਜਾਬ ਰੰਗਲਾ
ਰਾਜਨੀਤਿਕ।
ਦੇਖੋ, ਆਪਣੀ ਪ- ਵਿਧਾਨ ਸਭਾ ਦਾ ਇੱਕ ਮੈਂ ਕਹਿ ਸਕਦਾ ਵੀ ਹੀਰਾ ਚਲੇ ਗਿਆ ਵਿਧਾਨ ਸਭਾ ਦੇ, ਜਿਹੜਾ ਮੇਰੇ ਨਾਲ ਕਲੀਕ ਮੇਰਾ ਵੀਰ ਗਿਆ ਵਾ, ਇਹ ਵਿਧਾਨ ਸਭਾ ਦਾ ਹੀਰਾ ਸੀ ਔਰ ਆਪਣੀ ਜਿਹੜੀ ਬੇਬਾਕ ਗੱਲ ਕਹਿਣੀ, ਹਰ ਹਰ ਮੰਚ ਦੇ ਉੱਤੇ ਆਪਣੀ ਗੱਲ ਨੂੰ ਰੱਖ ਕੇ ਦਿਖਾਉਂਦਾ ਸੀ ਔਰ ਸੱਚੀ ਸੁੱਚੀ ਕਰਦਾ ਸੀ।
ਪੰਜਾਬ। ਹਲਕੇ ਦੇ ਵਿਕਾਸ ਨੂੰ ਲੈ ਕੇ ਲਗਾਤਾਰ ਉਹ ਲੜਦੇ ਰਹਿੰਦੇ ਸੀਗੇ, ਚਾਹੇ ਉਹ ਬੁੱਢੇ ਨਾਲੇ ਦੀ ਲੜਾਈ ਹੋਵੇ।
ਬੁੱਢੇ ਨਾਲੇ ਨੂੰ ਲੈ ਕੇ ਵੀ।
ਕਿਸ ਤਰ੍ਹਾਂ
ਬਹੁਤ ਵਿਕਾਸ ਕੀਤਾ ਵੀ ਆ ਔਰ ਆਪ ਉਸ ਗੱਲ ਨੂੰ ਸੀਰੀਅਸ ਹੋ ਕੇ ਪੂਰਾ ਗੱਲ ਦੀ ਧੁਰ ਤੱਕ, ਤਹਿ ਤੱਕ ਜਾ ਕੇ ਉਹ ਗੱਲ ਨੂੰ ਪੂਰਾ ਕਰਦਾ ਸੀਗਾ। ਪਰ ਆ ਪਤਾ ਨਹੀਂ ਕਿਹੜਾ ਮਾੜਾ ਸਮਾਂ ਸਾਡੇ ਅੱਗੇ ਲੱਗ ਗਿਆ।
ਕੁਝ ਘੰਟਾ ਪਹਿਲਾਂ ਤੁਹਾਡੇ ਨਾਲ ਹੀ ਮੁਲਾਕਾਤ ਲਗਾਤਾਰ ਤੁਸੀਂ ਰਹੇ ਬੁੱਢੇ ਦਰਿਆ ਤੇ ਰਹੇ ਹੋ ਕੁਝ।
ਮੈਨੂੰ ਇੱਕ ਦਿਨ ਪਹਿਲਾਂ ਕੁਦਰਤੀ ਕੱਲ੍ਹ ਦਾ ਜਿਹੜਾ ਮਨਹੂਸ ਦਿਨ ਇਹ ਭਾਣਾ ਵਾਪਰਿਆ ਵਾ, ਕੱਲ੍ਹ ਹੀ ਨਹੀਂ ਹੋਈ, ਵੈਸੇ ਤਾਂ ਮੇਰੇ ਨਾਲ ਡੇਲੀ ਹਰ ਰੋਜ਼, ਪਰਸੋਂ ਅਸੀਂ ਅੱਠ ਨੌ ਘੰਟੇ ਬੱਗਾ ਜੀ ਮੈਂ ਅਸੀਂ ਇਕੱਠੇ ਹੀ ਰਹੇ ਹਾਂ। ਪਰ ਬਹੁਤ ਵੱਡਾ ਘਾਟਾ ਵਾ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਪਰ ਪਰਿਵਾਰ ਨਾਲ ਤੁਸੀਂ ਹੁਣ ਕਿਸ ਤਰ੍ਹਾਂ ਅੱਗੇ
ਦੇਖੋ, ਕੀ ਕਹਿਣਾ, ਕੀ ਕਹਿਣਾ ਪਰਿਵਾਰ ਦਾ, ਪਰਿਵਾਰ ਨੂੰ ਤਾਂ ਜਿਹੜਾ ਕੁਝ ਪਰਿਵਾਰ ਨੂੰ ਕਮੀ ਹੋ ਗਈ, ਉਹ ਤਾਂ ਕਿਸੇ ਨੂੰ ਹੋ ਹੀ ਨਹੀਂ ਸਕਦੀ।
ਬਹੁਤ ਅਫਸੋਸ ਹੋਇਆ ਜੀ, ਬਹੁਤ ਵੱਡਾ ਨੁਕਸਾਨ ਹੈ ਲੋਕਾਂ ਨੂੰ ਵੀ, ਪਾਰਟੀ ਨੂੰ ਵੀ, ਸੂਬੇ ਨੂੰ ਵੀ ਔਰ ਮੈਂ ਤਾਂ ਕਹੂੰਗਾ ਨੇਸ਼ਨ ਨੂੰ ਵੀ।
ਇੰਨੀ ਕਮੀ ਪਰਿਵਾਰ ਨੂੰ ਹੋਈ ਆ, ਬਹੁਤ ਵੱਡਾ ਘਾਟਾ।
ਹਾਂ, ਬਹੁਤ ਮਤਲਬ ਕਿ।